ਆਹ ਦੇਖੋ ਜੀ, ਦਾਲ ਸਾਡੀ ਬਣ ਰਹੀ। ਹੈਲੋ ਜੀ, ਸਤਿ ਸ਼੍ਰੀ ਅਕਾਲ, welcome back to another vlog. Guru Nanak Dev ji ਦੇ 556ਵੇਂ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਾਂ ਲਗਾ ਰਹੇ ਹਾਂ ਲੰਗਰ, ਤੇ ਲੰਗਰ ਦੀਆਂ ਬਾਹਰ ਚੱਲਦੀਆਂ ਨੇ ਤਿਆਰੀਆਂ, ਅੱਜ ਤੁਹਾਨੂੰ ਦਿਖਾਉਂਦੇ ਹਾਂ। ਲੋ ਜੀ, ਇੱਧਰ ਚੱਲ ਰਹੀ ਹੈ ਆਲੂ ਛਿੱਲਣ ਦੀ ਸੇਵਾ, ਪਿਆਜ਼ ਕੱਟਣ ਦੀ ਸੇਵਾ, ਟਮਾਟਰ ਕੱਟੇ ਜਾ ਰਹੇ ਆ, ਸਬਜ਼ੀ ਦਾ ਮਸਾਲਾ ਬਣਾਉਣ ਲਈ ਕੱਟਿਆ ਜਾ ਰਿਹਾ ਸਮਾਨ ਸਾਰਾ। ਤੁਸੀਂ ਦੇਖ ਸਕਦੇ ਹੋ, ਤਿਆਰੀਆਂ ਚੱਲ ਰਹੀਆਂ ਨੇ ਲੰਗਰ ਦੀਆਂ।
यहाँ भी सेवा चल रही है, अंदर भी सेवा चल रही है।
ਲੋ ਜੀ, ਸਬਜ਼ੀਆਂ ਕੱਟੀਆਂ ਪਈਆਂ ਨੇ, ਆਲੂ ਕੱਟੇ ਪਏ, ਗੋਭੀ ਕੱਟੀ ਪਈ ਆ, ਆਲੂ ਗੋਭੀ ਦੀ ਸਬਜ਼ੀ ਬਣਨੀ ਆ। ਤੇ ਬਾਕੀ ਤੁੜਕਾ ਭੁੰਨਿਆ ਜਾ ਰਿਹਾ ਇੱਧਰ ਅੰਕਲ ਹੋਣਾਂ ਵੱਲੋਂ। ਤੇ ਇੱਧਰ ਬਣ ਰਹੀ ਹੈ ਸਾਡੀ ਦਾਲ। ਅੰਕਲ ਜੀ, ਦਿਖਾਈਓ ਮਾੜੀ ਜਿਹੀ ਦਾਲ, ਕਰਿਓ ਮਾੜਾ ਢੱਕਣ ਪਿੱਛੇ। ਆਹ ਦੇਖੋ ਜੀ, ਦਾਲ ਸਾਡੀ ਬਣ ਰਹੀ ਆ ਤੇ ਇੱਧਰ ਅੰਕਲ ਹੋਣੀ ਲੱਗੇ ਤੁੜਕਾ ਭੁੰਨਣ। ਉਸ ਤੋਂ ਬਾਅਦ ਬਣੇਗੀ ਸਾਡੀ ਆਲੂ ਗੋਭੀ ਦੀ ਸਬਜ਼ੀ। ਸਾਰਿਆਂ ਦਾ ਫੇਵਰੇਟ ਭੁਜੀਏ ਬਦਾਨੇ ਦਾ ਪ੍ਰਸ਼ਾਦ। ਇੱਧਰ ਚੱਲ ਰਹੀ ਹੈ ਸਲਾਦ ਕੱਟਣ ਦੀ ਸੇਵਾ, ਮੂਲੀਆਂ ਤੇ ਖੀਰੇ ਦੀ ਸੇਵਾ ਚੱਲ ਰਹੀ ਹੈ। ਸੰਗਤ ਨੂੰ ਲੰਗਰ ਦੇ ਨਾਲ ਸਲਾਦ ਵੀ ਵਰਤਾਇਆ ਜਾਣਾ ਵਾ। ਤੁਸੀਂ ਦੇਖ ਸਕਦੇ ਹੋ, ਸਲਾਦ ਕੱਟਿਆ ਜਾ ਰਿਹਾ ਇੱਧਰ। ਆਹ ਹੈਗੀ ਜੀ ਭੱਠੀ, ਇੱਥੇ ਬਣਨਾ ਲੰਗਰ, ਸਭ ਤੋਂ ਵੱਡੀ ਲੋਅ। ਇੱਥੇ ਬਣਨੀ ਹੈ ਸਬਜ਼ੀ, ਇੱਥੇ ਬਣ ਰਿਹਾ ਦੇਗ ਦਾ ਪ੍ਰਸ਼ਾਦ। ਆਹ ਸਾਰੀ ਆਲੂ ਗੋਭੀ ਦੀ ਸਬਜ਼ੀ ਪਈ ਆ ਨਾਲ।
ਨਹੀਂ, ਮਾੜਾ ਮਾੜਾ ਹੀ ਲੱਗਣਾ। ਬਾਅਦ ਚ ਲਾ ਦੇਣੇ।
ਚਲੋ ਅਸੀਂ ਅੰਦਰ ਜਾਵਾਂਗੇ, ਨੌ ਦਰਵਾਜ਼ੇ ਖਾਲੀ ਕਰਕੇ 10ਵੇਂ ਦੇ ਵਿੱਚ ਉੱਥੇ ਅਨਹਦ ਸ਼ਬਦ ਵੱਜੇ ਦਿਨ ਰਾਤੀ, ਦਿਨ ਰਾਤ ਉੱਥੇ ਸ਼ਬਦ ਵੱਜਦਾ ਹੈ। ਜਦੋਂ ਉਹਨੂੰ ਸੁਣਾਂਗੇ ਅੰਦਰੋਂ, ਨੌ ਦਰਵਾਜ਼ੇ ਖਾਲੀ ਕਰ 10ਵੇਂ ਦਵਾਰ ਵਿੱਚ ਜਦ ਜਾਵਾਂਗੇ, ਨੌ ਦਰਵਾਜ਼ੇ ਨਵੇਂ ਦਰ ਫੀਕੇ, ਰਸ ਅੰਮ੍ਰਿਤ 10ਵੇਂ ਚ ਪੀਜੇ। ਉੱਥੇ ਰਾਤ ਰਸ ਦਾ ਭਰਿਆ ਹੋਇਆ ਅੰਮ੍ਰਿਤ, ਰਸ ਦਾ ਅੰਮ੍ਰਿਤ, ਦਿਨ ਰਾਤ ਉੱਥੇ ਬਾਰਿਸ਼ ਹੋ ਰਹੀ ਆ। ਜਿਹੜੇ ਰੂਹਾਂ 10ਵੇਂ ਦਵਾਰ 'ਚ ਬੰਦਗੀ ਕਰਕੇ ਅੰਦਰ ਜਾਂਦੀਆਂ ਨੇ, ਉਹ ਅੰਮ੍ਰਿਤ ਨੂੰ ਪੀ ਕੇ ਸਦਾ ਵਾਸਤੇ ਅਮਰ ਹੋ ਜਾਂਦੀਆਂ ਨੇ। ਗੁਰੂ ਸਾਹਿਬ ਜੀ ਕਹਿੰਦੇ, ਨੌ ਦਰਵਾਜ਼ੇ 10ਵੇਂ ਮੁਕਤਾ ਅਨਹਦ ਸ਼ਬਦ ਬਜਾਵਣਿਆ। ਕਈਆਂ ਜਨਮਾਂ 'ਚੋਂ ਇਸ ਸੰਸਾਰ ਦੇ ਵਿੱਚ, ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ ਕਾਲਾ ਹੋਇਆ ਸਿਆਹ। ਇੱਕ ਜਨਮ ਨਹੀਂ, ਕਈ ਜਨਮ ਹੋ ਗਏ ਇੱਥੇ ਜੂਨਾਂ ਨੂੰ ਭੁਗਤਦੇ ਹੋਏ। 84 ਲੱਖ ਜੂਨੀਆਂ ਹਨ, ਜਿਹਦੇ ਵਿੱਚ ਇੱਕ ਇੱਕ ਜੂਨ ਦੇ ਵਿੱਚ ਕਈ ਕਈ ਸਾਲ ਲੱਗ ਜਾਂਦੇ ਆ। ਜਾਨਵਰਾਂ ਦੀ ਜਾਨ ਲੈ ਲਓ, ਪੰਛੀਆਂ ਦੇ 40, 42 ਲੱਖ ਕਿਸਮ ਦੇ ਜੀਵ ਪਾਣੀ ਵਾਲੇ ਹਨ, ਤੇ ਉਹਨਾਂ ਦੇ 42 ਲੱਖ ਉਹ ਹਨ, 42 ਲੱਖ ਉਹ, 84 ਲੱਖ ਜੀਵ ਹਨ। ਕਈ ਕਈ ਸਾਲ ਲੱਗ ਜਾਂਦੇ ਆ, 20-20, 100-100, 2-2 ਸਾਲ ਦਰਖਤ ਨਹੀਂ ਟੁੱਟਦੇ, ਕਈ ਕਈ ਕਰੋੜ ਸਾਲ ਲੱਗ ਜਾਂਦੇ ਆ ਜੂਨਾਂ ਨੂੰ ਭੁਗਤਦੇ ਹੋਏ। ਇਸ ਵਾਸਤੇ ਗੁਰੂ ਸਾਹਿਬ ਜੀ ਕਹਿੰਦੇ, ਲੱਖ 84 ਜੋਨ ਸਵਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਮਾਨਸ ਨੂੰ ਵਡਿਆਈ ਦਿੱਤੀ ਗਈ ਹੈ। ਇਸ ਜਾਮੇ ਵਿੱਚ ਬੈਠ ਕੇ ਮਾਲਕ ਦੀ ਸੱਚੀ ਭਗਤੀ ਕਰਕੇ, ਸਿਮਰਨ ਕਰਕੇ, ਸੇਵਾ ਕਰਕੇ ਆਪਣਾ ਮਕਾਮੇ ਹੱਕ ਤੇ ਮੰਜ਼ਿਲ ਤੇ ਪਹੁੰਚ ਕੇ ਆਪਣਾ ਜੰਮਣਾ ਮਰਨਾ ਖਤਮ ਕਰ ਸਕਦਾ ਹੈ। ਗੁਰੂ ਸਾਹਿਬ ਕਹਿੰਦੇ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਹੈਵਰ ਬ੍ਰਿਖ ਹੋਇਓ, ਕਈ ਜਨਮ ਪੰਖੀ ਸਰਪ ਹੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰਨ ਕਾਲ ਇਹ ਦੇਹ ਸਜਰੀਆ। ਇਹਨਾਂ ਜੂਨਾਂ ਨੂੰ ਭੁਗਤਦੇ ਹੋਏ 84 ਲੱਖ ਜੂਨਾਂ ਕਈ ਕਰੋੜ ਸਾਲ ਲੱਗ ਜਾਂਦੇ ਆ। ਉਹ ਵੀ ਕਿਸੇ ਸੰਤਾਂ ਦੀ ਅੱਧੀ ਦਇਆ ਮਿਹਰ ਪਰਮੇਸ਼ਰ ਦੀ ਹੋਵੇ ਤਾਂ ਸੰਤਾਂ ਦਾ ਮਿਲਾਪ ਹੁੰਦਾ, ਨਹੀਂ ਸਾਰੀ ਉਮਰ ਗੁਰੂ ਸਾਹਿਬ ਕਹਿੰਦੇ ਕਰਮ ਕਾਂਡ ਤੀਰਥ ਵਰਤ ਇਸ਼ਨਾਨ ਕਰਕੇ ਸੰਸਾਰ ਤੋਂ ਚਲਾ ਜਾਂਦਾ ਹੈ। ਇਹਨੂੰ ਫਿਰ ਧਰਮਰਾਜ ਦੇ ਦਰਬਾਰ ਵਿੱਚ ਜਾ ਕੇ ਪੇਸ਼ ਹੋਣਾ ਪੈਂਦਾ ਹੈ। ਉੱਥੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਆਪਣਾ ਹਿਸਾਬ ਕਿਤਾਬ ਦੇਣਾ ਪੈਂਦਾ ਹੈ। ਗੁਰੂ ਸਾਹਿਬ ਜੀ ਕਹਿੰਦੇ, ਨੌ ਦਰਵਾਜ਼ੇ 10ਵੇਂ ਮੁਕਤਾ ਅਨਹਦ ਸ਼ਬਦ ਵਜਾਵਣਿਆ। ਮੁਕਤੀ ਆ ਭਾਈ 10ਵੇਂ ਦਵਾਰ ਵਿੱਚ। ਉਹ ਵੀ ਸੰਤ ਸਾਨੂੰ ਗੁਰਮੁਖ ਤਰੀਕਾ ਦੱਸਦੇ ਹਨ, ਕਿਵੇਂ ਮਾਲਕ ਦੀ ਭਗਤੀ ਕਰਨੀ ਹੈ, ਕਿਵੇਂ ਨਾਮ ਜਪਣਾ ਹੈ। ਦਸਵਾਂ ਦਵਾਰਾ ਅਗਮ ਅਪਾਰਾ ਪਰਮ ਪੁਰ ਕੀ ਘਾਟੀ, ਤਿੱਥੇ ਅੰਮ੍ਰਿਤ ਵਰਸਦਾ ਆਲਾ ਸਿਰ ਆਲਾ ਥਾਟੀ। ਉੱਥੇ ਦਿਨ ਰਾਤ ਅੰਮ੍ਰਿਤ ਦੀ ਬਾਰਿਸ਼ ਹੋ ਰਹੀ ਆ। ਜਿਹੜਾ ਰੂਹਾਂ 10ਵੇਂ ਦਵਾਰ ਜਾ ਕੇ ਅੰਮ੍ਰਿਤ ਪੀਂਦੀਆਂ ਨੇ, ਸਦਾ ਵਾਸਤੇ ਅਮਰ ਹੋ ਜਾਂਦੀਆਂ ਨੇ। ਉਹਨਾਂ ਦਾ ਆਉਣਾ ਜਾਣਾ ਸੰਸਾਰ ਤੇ ਖਤਮ ਹੋ ਜਾਂਦਾ ਹੈ। ਕਬੀਰ ਸਾਹਿਬ ਕਹਿੰਦੇ, कहता हूँ कह जात हूँ, कहाँ बजाऊँ ढोल, ਸਵਾਸਾ ਖਾਲੀ ਜਾਤ ਹੈ ਤੀਨ ਲੋਕ ਕਾ ਮੋਲ। ਕਬੀਰ ਸਾਹਿਬ ਕਹਿੰਦੇ, ਮੈਂ ਢੋਲ ਫੜ ਕੇ ਵੀ ਸਾਰੀ ਦੁਨੀਆ ਵਿੱਚ ਢੋਲ ਵਜਾ ਵਜਾ ਕੇ ਕਹਿਨਾ, ਭਾਈ ਤੁਹਾਡੀ ਉਮਰ ਘਟ ਰਹੀ ਆ। ਅਉਧ ਘਟੇ ਦਿਨਸ ਰੈਨਾਰੇ, ਮਨ ਮਿਲ ਗੁਰ ਕਾਜ ਸਵਾਰੇ। ਤੇਰੀ ਉਮਰ ਪਿਆਰਿਆ ਘਟ ਰਹੀ ਏ, ਘੜੀ ਦੀ ਸੂਈ ਏ, ਤੈਨੂੰ ਖਬਰਦਾਰ ਕਰ ਰਹੀ ਆ। ਜੇਹੜਾ ਤੇਰਾ ਸਵਾਸ ਸਰੀਰ ਚੋਂ ਨਿਕਲ ਗਿਆ, ਘੜੇ ਵਿੱਚ ਮਾੜਾ ਛੇਕ ਕਰ ਦਈਏ, ਘੜਾ ਭਰਿਆ ਹੋਵੇ ਪਾਣੀ ਦਾ, ਹੌਲੀ ਹੌਲੀ ਸਾਰਾ ਘੜਾ ਖਾਲੀ ਹੋ ਜਾਣਾ। ਜਿੱਦਣ ਸਾਡਾ ਸਰੀਰ ਖਾਲੀ ਹੋ ਗਿਆ, ਸਾਡੀ ਮੌਤ ਹੋ ਜਾਣੀ ਹੋਵੇ। ਇਸ ਵਾਸਤੇ ਗੁਰੂ ਸਾਹਿਬ ਜੀ ਕਹਿੰਦੇ, ਦਸਮ ਦਵਾਰਾ ਅਗਮ ਅਪਾਰਾ, ਪਰਮ ਪੁਰਖ ਕੀ ਘਾਟੀ, ਤਿੱਥੇ ਅੰਮ੍ਰਿਤ ਵਰਸਦਾ ਰਸ ਦਾਟੀ। ਉੱਥੇ ਦਿਨ ਰਾਤ ਅੰਮ੍ਰਿਤ ਦੇ ਸਰੋਵਰ ਸਮੁੰਦਰ ਭਰੇ ਪਏ ਨੇ। ਜਿੰਨਾ ਚਿਰ ਉੱਥੇ ਜਾ ਕੇ ਪੀਵਾਂਗੇ ਨਹੀਂ, ਸਾਡੀ ਮੁਕਤੀ ਨਹੀਂ ਹੋਊਗੀ। ਬਾਰ-ਬਾਰ ਫੇਰ ਜੂਨਾਂ ਵਿੱਚ ਆਣਾ ਪਊਗਾ, ਬਾਰ-ਬਾਰ ਜੰਮਣਾ ਪਊਗਾ, ਬਾਰ-ਬਾਰ ਗੁਰੂ ਸਾਹਿਬ ਤੋਂ ਮਰਨਾ ਪਊਗਾ। ਅੱਗੇ ਕਬੀਰ ਸਾਹਿਬ ਜੀ ਦੁਨੀਆ ਦਾ ਹੱਲ ਖਿੱਚਦੇ ਹਨ, ਕਹਿੰਦੇ, ਹਮ ਵਾਸੀ ਉਸ ਦੇਸ਼ ਕੇ ਜਹਾਂ ਜਾਤ ਵਰਨ ਕੁਲ ਨਾਹੀ, ਸ਼ਬਦ ਮਿਲਾਵਾ ਹੋਏ ਰਹਾ ਦੇਹ ਮਿਲਾਵਾ ਨਾਹੀ। ਦੇਹ ਸਾਰਿਆਂ ਦੀ ਇੱਥੇ ਰਹਿ ਜਾਣੀ ਹੈ, ਸ਼ਬਦ ਨੇ ਸ਼ਬਦ ਨਾਲ ਮਿਲਣਾ ਹੈ। ਆਤਮਾ ਜਿਹੜੀ ਅਮਰ ਹੈ, ਉਹ ਨਿਕਲ ਜਾਂਦੀ ਹੈ। ਪੰਜੇ ਤੱਤ ਪੰਜਾਂ ਤੱਤਾਂ ਵਿੱਚ, ਮਿੱਟੀ, ਪਾਣੀ, ਹਵਾ, ਅਗਨੀ, ਆਕਾਸ਼ ਵਿੱਚ ਮਿਕਸ ਹੋ ਜਾਂਦੇ ਹਨ। ਰੂਹ ਆਤਮਾ ਪਰਮਾਤਮਾ ਚਲੀ ਜਾਂਦੀ ਹੈ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦਾ ਸੇਤੀਆ ਚਲੀ ਜਾਂਦਾ ਹੈ। ਜਿਨ੍ਹਾਂ ਨੇ ਸਿਮਰਨ ਕੀਤਾ ਹੈ, ਆਪਣਾ ਦਵਾਰ ਖੋਲ੍ਹ ਕੇ ਮੁਕਤੀ ਪਦ ਹਾਸਲ ਕੀਤੀ ਹੈ, ਉਹਨਾਂ ਦਾ ਆਉਣਾ ਜਾਣਾ ਸੰਸਾਰ ਤੇ ਗੁਰੂ ਸਾਹਿਬ ਖਤਮ ਹੋ ਜਾਂਦਾ ਹੈ। ਇਸ ਵਾਸਤੇ ਕਹਿੰਦੇ ਬਾਬਾ ਫਰੀਦ ਜੀ ਕਹਿੰਦੇ, ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ, ਤੂੰ ਆਇਓ ਕਿਹੜੇ ਕੰਮ, ਤੈਨੂੰ ਕਿਹੜੇ ਕੰਮ ਭੇਜਿਆ ਸੀ? ਸੰਤ ਜਨਾ ਮਿਲ ਭਾਈਓ, ਸੱਚਾ ਨਾਮ ਸਮਾਲ, ਤੋਸਾ ਬੰਧੂ ਜੀਵ ਕਾ ਇੱਥੇ ਉੱਥੇ ਨਾਲ। ਮਿਲਣਾ ਸਾਹ ਦਾ ਭਰੋਸਾ ਨਹੀਂ, ਅਗਲਾ ਆਉਣਾ ਕਿ ਜਾਂ ਨਹੀਂ ਆਉਣਾ। ਸਵਾਸਾਂ ਦੀ ਪੂੰਜੀ ਖਤਮ ਹੋ ਰਹੀ ਆ, ਤੁਹਾਡੇ ਘੜੇ ਦੇ ਵਿੱਚੋਂ ਪਾਣੀ ਜਿਹੜਾ ਤਿਲਕਾ ਤਿਲਕਾ ਕਰਕੇ ਖਤਮ ਹੋ ਰਿਹਾ ਹੈ। ਇਹ ਇੱਕ ਦਿਨ ਖਾਲੀ ਹੋ ਜਾਣਾ ਹੈ, ਤੇਰੀ ਮੌਤ ਹੋ ਜਾਣੀ, ਹਸਤੀ ਖਤਮ ਹੋ ਜਾਣੀ। ਇਸ ਵਾਸਤੇ ਕਬੀਰ ਸਾਹਿਬ ਜੀ ਕਹਿੰਦੇ, ਭਾਈ ਉਹ ਫੇਰ ਬੁੱਢੇ ਬਜ਼ੁਰਗ ਕੋਲ ਗਏ, ਕਹਿੰਦੇ, ਬਾਬਾ ਨਾਮ ਜਪ ਲਾ। ਕਹਿੰਦਾ, ਜੇ ਮੈਂ ਨਾ ਜਾਗਾਂ ਤੇ ਚੋਰੀ ਹੋ ਜਾਵੇ ਮਗਰੋਂ, ਹੁਣ ਥੋੜ੍ਹਾ ਜਿਹਾ ਹੋਰ, ਪੋਤੇ ਵੀ ਵੱਡੇ ਹੋ ਲੈਣ, ਫੇਰ ਹੀ ਨਾਮ ਜਪਾਂਗਾ। ਅਗਲੀ ਵਾਰੀ ਕਬੀਰ ਸਾਹਿਬ ਗਏ ਤੇ ਬਾਬਾ ਜੀ ਚੋਲਾ ਛੱਡ ਗਏ ਸੀ। ਕਹਿੰਦੇ, ਜਿਹੜਾ ਬੁੱਢਾ ਬਾਬਾ ਹੁੰਦਾ ਸੀ, ਕਿੱਥੇ ਚਲੇ ਗਿਆ? ਉਹ ਕਹਿੰਦੇ, ਉਹਨਾਂ ਦੀ ਮੌਤ ਹੋ ਗਈ। ਤਾਂ ਕਬੀਰ ਸਾਹਿਬ ਨੇ ਜਦ ਅੰਤਰ ਧਿਆਨ ਹੋ ਕੇ ਦੇਖਿਆ ਕਿ ਉਹ ਤਾਂ ਕਿਸੇ ਗਾਂ ਦੇ ਪੇਟ 'ਚ ਵੱਛਾ ਬਣ ਕੇ ਆ ਗਿਆ। ਉਹ ਜਦੋਂ ਵੱਡਾ ਹੋਇਆ ਵੱਛਾ, ਉਹਨੇ ਜ਼ਿਮੀਂਦਾਰਾਂ ਨੂੰ ਵੇਚ ਤਾ, ਘਰਦਿਆਂ ਨੇ। ਜ਼ਿਮੀਂਦਾਰ ਦੇ ਕੰਮ ਦੇ ਉੱਥੇ ਕਬੀਰ ਸਾਹਿਬ ਜਾ ਰਹੇ ਸੀ। ਕਹਿੰਦਾ, ਦੇਖਿਆ ਹੁਣ ਇਹਨੂੰ ਹਲ ਢੋਣੇ ਪੈਣੇ, ਗੱਡਾ ਢੋਣੇ, ਮੂਹਰੇ ਛਿਗਲੀ ਲਾ ਦਿੰਦੇ ਆ, ਏਦਾਂ ਬਲੇਜ਼ਰ ਲਾ ਦਿੰਦੇ ਆ, ਇਹਨੂੰ ਆਸਾ ਪਾਸਾ ਦਿਖੇ ਨਾ, ਇਹ ਸਿੱਧਾ ਚੱਲਦਾ ਰਵੇ। ਤੇ ਉਹ ਜਦੋਂ ਚੱਲਦਾ ਚੱਲਦਾ ਤੇ ਉਹਨੂੰ ਫੇਰ ਕਬੀਰ ਸਾਹਿਬ ਨੇ ਕਿਹਾ, ਤੈਨੂੰ ਕਿਹਾ ਸੀ ਨਾ ਮੈਂ ਨਾਮ ਜਪ ਲਾ, ਤੂੰ ਕਹਿਣਾ ਨਹੀਂ ਮੰਨਿਆ, ਹੁਣ ਤੈਨੂੰ ਬੋਲਦ ਬਣਨਾ ਪਿਆ, ਦੇਖ ਲਾ। ਉਹਨਾਂ ਦੇ ਕੰਮ ਦਾ ਨਹੀਂ, ਉਹਨੇ ਚੱਕੀ ਵਾਲੇ ਨੂੰ ਵੀ, ਤੇਲੀ ਕੇ ਕੋਹਲੂ ਬਣੇ, ਪੁੰਨ ਘੇਰ ਕਸਾਈ ਲੀਨ, ਮਾਸ ਕਟਾ ਬੋਟੀ ਵਿਕੀ, ਚਮੜਨ ਮਰੀ ਨਕਾਰ, ਕੁਛ ਕਰਮ ਬਾਕੀ ਰਹੇ ਤਿਸ ਪਰ ਪੜਤੀ ਮਾਰ। ਕਬੀਰ ਸਾਹਿਬ ਨੇ ਉਹਨਾਂ ਤੇਲੀ ਨੂੰ ਵੇਚ ਤਾ, ਤੇਲੀ ਦੇ ਕੰਮ ਦਾ ਨਾ ਰਿਹਾ, ਕਿ ਜਿਹੜੇ ਆਟੇ ਦੇ ਖਰਾਸ ਚੱਲਦੇ ਹੁੰਦੇ ਸੀ ਪਹਿਲਾਂ, ਆਟਾ ਪੀਹਦੇ ਹੁੰਦੇ ਸੀ ਬੋਲਦ ਲਾ ਕੇ, ਉਹਦੇ ਕੰਮ ਦਾ ਬੁੱਚੜਾਂ ਨੂੰ ਵੇਚ ਦਿੱਤਾ। ਬੁੱਚੜਾਂ ਨੇ ਉਹਦਾ ਵੱਢ ਵੱਢ ਕੇ ਮਾਸ ਵੇਚਿਆ, ਜਿਹੜਾ ਚਮੜਾ ਉਹਦਾ ਸੀ ਉਹਦੀਆਂ ਢੋਲ ਮੜ੍ਹੇ ਗਏ।
ਉਹ ਮਾਸ ਵੇਚਿਆ, ਉਹਦਾ ਚਮੜਾ ਲਾਹ ਕੇ ਉਹਦਾ ਢੋਲ ਵੱਢ ਤੇ ਢੋਲਕੀਆਂ ਵੱਢ ਤੀਆਂ। ਕਹਿੰਦੇ ਕੁਛ ਕਰਮ ਬਾਕੀ ਰਹੇ, ਤਿਸ ਪਰ ਪੜਤੀ ਮਾਰ। ਉਹ ਜਿਹੜੇ ਢੋਲ ਮੜ੍ਹੇ ਸੀ ਨਾ ਉਹਦੇ ਚਮੜੇ ਦੇ, ਉੱਥੇ ਡੰਡੇ ਪੈਂਦੇ ਸੀ, ਉਹਦੇ ਕਰਮ ਬਾਕੀ ਰਹਿੰਦੇ। ਜਦੋਂ ਢੋਲ ਵਜਾਉਂਦੇ ਆ, ਹੱਥਾਂ ਨਾਲ ਵਜਾਉਂਦੇ ਢੋਲਕੀ, ਉਹ ਡੰਡੇ ਮਾਰਦੇ ਢੋਲ ਵਾਲੇ। ਇਸੇ ਤਰ੍ਹਾਂ ਸਾਡੀ ਜੀਵਨ ਦਾ ਸਾਡਾ ਕੋਈ ਹਾਲ ਨਹੀਂ ਹੈ। ਪਸ਼ੂਆਂ ਦੇ ਹੱਡ ਵਿਕਦੇ, ਸਾਡਾ ਚੰਮ ਨਹੀਂ ਕਿਸੇ, ਸਾਡੇ ਹੱਡ ਵੀ ਨਹੀਂ ਕਿਸੇ ਕੰਮ ਆਉਣੇ। ਸਾਡਾ ਸਰੀਰ ਵੀ ਇਸ ਵੇਲੇ ਗੁਰੂ ਸਾਹਿਬ ਕਹਿੰਦੇ ਤਾਂ ਸਿਮਰਨ ਕਰਾਂਗੇ ਤਾਂ ਇਹ ਲੇਖੇ ਵਿੱਚ ਲੱਗੂਗਾ। ਫਰੀਦਾ ਬਿਰਹਾ ਬਿਰਹਾ ਆਖੀਏ, ਬਿਰਹਾ ਤੂੰ ਸੁਲਤਾਨ। ਕਾਰੋਬਾਰ ਉਹਨਾਂ ਦੇ ਕਾਰਜ ਰਾਸ ਕਰਨੇ, ਜਿਨ੍ਹਾਂ ਦੇ ਦੁੱਖ ਹਨ ਸੱਚੇ ਪਾਤਸ਼ਾਹ, ਜਿਸ ਕੇ ਸਿਰ ਉੱਪਰ ਸੁਆਮੀ ਸੋ ਦੁੱਖ ਕੈਸਾ ਪਾਵੈ। ਰਾਜ ਰਚਾਇਆ, ਆਪਣੀ ਮਿਹਰ ਕਰਾਈ, ਦਾਸਾਂ ਦਾਸ ਕਾ ਸਵਾਰੇ ਇਸ ਵਡਿਆਈ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਤਿਨ੍ਹਾਂ ਪਿਆਰਿਆਂ ਗੁਰਮੁਖਾਂ ਮੇਲ, ਜਿਨ੍ਹਾਂ ਤੇਰਾ ਨਾਮ ਜਪਿਆ, ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦਾਤਾ ਜੀ, ਹੋਈਆਂ ਗਲਤੀਆਂ ਦੀਆਂ ਭੁੱਲਾਂ ਚੁੱਕਾਂ ਮਾਫ਼ ਕਰਨੀਆਂ। ਕੋਈ ਸਾਡੇ ਸੇਵਾ ਕਮੀ ਰਹਿ ਗਈਆਂ ਹੋਣਗੀਆਂ, ਕਾਫੀ ਕਮੀਆਂ, ਨਿਦਾਨ ਸਮਝ ਕੇ ਬਖਸ਼ ਲੈਣਾ, ਮਾਫ਼ ਕਰ ਦੇਣਾ। ਅੱਗੇ ਤੋਂ ਹਿੰਮਤ ਬਖਸ਼ਣੀ, ਬਲ ਬਖਸ਼ਣਾ, ਸੇਵਾ ਕਰਨ ਦੀ ਤਾਕਤ ਬਖਸ਼ਣੀ, ਹਰ ਇੱਕ ਨਾਲ ਪ੍ਰੇਮ ਪਿਆਰ, ਸਿਮਰਨ ਸੇਵਾ ਦੀਆਂ ਦਾਤਾਂ ਹਰ ਵੇਲੇ ਬਖਸ਼ਣਾ। ਸਿਮਰਨ ਕਰਦੇ ਰਹੀਏ, ਸੇਵਾ ਕਰਦੇ ਰਹੀਏ, ਨਾਨਕ ਤੁਹਾਡਾ ਓਟ ਆਸਰਾ, ਸਿਰ ਤੁਹਾਡਾ ਹੱਥ ਸਦਾ ਹੀ ਬਣਿਆ ਰਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ।
ਲਓ ਜੀ, ਆਲੂ ਗੋਭੀ ਦੀ ਸਬਜ਼ੀ ਬਣ ਕੇ ਤਿਆਰ ਆ। ਸਲਾਦ ਵੀ ਰੈਡੀ ਆ। ਸਲਾਦ ਕੱਟ ਹੋ ਗਿਆ। ਆਹ ਦੇਖੋ, ਢਾਡੀ ਬਣਨੀ ਹੁਣ। ਉੱਥੇ ਲਾ ਦੇ।
ਲੋ ਜੀ, ਸਬਜ਼ੀ ਇੱਧਰ ਵਾਹਿਗੁਰੂ ਜੀ। ਦਾਲ ਜੀ।
ਬਹਿ ਜਾਓ, ਬਹਿ ਜਾਓ, ਤੁਸੀਂ ਖਾ ਲਓ।
ਛਕੋ ਬਾਬੂ ਜੀ, ਬੈਠੋ, ਬੈਠੋ।
ਉਹ ਅੰਕਲ ਨੂੰ ਫੜਾ ਦੇ ਇੱਕ ਸਾਨੂੰ।
ਪਲੇਟ ਭਾਈ, ਇਹ ਵਾਪਸ ਭੇਜ ਦਿਓ। ਹਾਂਜੀ। ਝੂਠ ਨਹੀਂ ਛੱਡਣੀ, ਹਾਂ।
ਪਾਣੀ ਪਾਈ ਚੱਲ ਲਵ ਨਾਲ ਨਾਲ ਸਾਰਿਆਂ ਨੂੰ।
ਇਹ ਤੇ ਕੋਈ ਨਹੀਂ ਚੱਕ ਕੇ ਨਾ ਭਾਰਾ ਜਾ ਕੇ ਪਾ, ਪਾ। ਸਲਾਦ ਵੀ ਦੇ ਲਾ, ਸਲਾਦ। ਸਾਰੇ ਤਾਂ ਹੈਗਾ। ਸਬਜ਼ੀ ਵਾਹਿਗੁਰੂ ਜੀ। ਇੱਧਰ ਮਾਰ ਦੇ। ਆ ਲਓ ਜੀ, ਦੇਖੀ ਮੂੰਹ 'ਚ ਪਾਣੀ ਆਉਂਦਾ। ਇਹ ਪਾਣੀ ਆਏਗਾ ਭਾਜੀ, ਦੇਖੋ, ਆਲੂ, ਗੋਭੀ, ਹਰੀਆਂ ਮਿਰਚਾਂ ਪਾ ਗਿਆ, ਪੂਰੀ ਮਜ਼ੇਦਾਰ। ਆ ਜਾਓ, ਆ ਜਾਓ, 1 ਨੰਬਰ, 2 ਨੰਬਰ, 3 ਨੰਬਰ ਗਲੀ ਸੰਤਪੁਰੇ ਮੁਹੱਲੇ ਆਇਓ ਜੀ।
ਦੇਖੋ, ਛੋਟੇ ਛੋਟੇ ਸੇਵਾਦਾਰ ਸੇਵਾ ਕਰ ਰਹੇ ਆ। ਇੱਥੇ ਬਹਿ ਜਾਓ ਬਾਈ ਜੀ। ਬੈਠੋ, ਬੈਠੋ, ਬੈਠੋ। ਅੰਕਲ, ਥਾਲੀ ਦੇ ਅੰਕਲ ਨੂੰ। ਚੱਲ ਬਈ। ਦਾਲ ਪਾ।
ਲੈ ਜਾਓ ਸਬਜ਼ੀ ਅੰਕਲ ਜੀ, ਸਬਜ਼ੀ ਦਿਓ।
ਦਾਲ ਜੀ, ਦਾਲ, ਦਾਲ, ਦਾਲ।
ਦਾਲ, ਆਲੂ, ਗੋਭੀ, ਰਾਇਤਾ।
ਫੋਟੋਗ੍ਰਾਫਰ ਆ ਗਿਆ।
ਪਿਛਲੇ ਸਾਲ ਦੀ ਬਣੀ ਹੋਈ ਆਪਣੀ, ਪਿਛਲੇ ਸਾਲ ਦੀ ਦੇਖੀ। ਇੰਨਾ ਭਾਰ ਨਾ ਚੱਕ ਕਿਤੇ ਪਲਾਟ। ਆਹ ਬੰਦਾ ਘੰਟਾ ਹੋ ਗਿਆ ਜੀ, ਲੰਗਰ ਤਾਂ ਛਕ ਨਹੀਂ ਰਿਹਾ, ਸਲਾਦ ਦਾ ਰੇਲਾ ਬੰਨ੍ਹੀ ਜਾ ਰਿਹਾ।
ਨਹੀਂ, ਆਲੂ ਗੋਭੀ।
ਚਲੋ ਕੋਈ ਨਹੀਂ, ਸਤਿਨਾਮ ਵਾਹਿਗੁਰੂ।
ਇੱਧਰ ਲਿਆ।
ਪ੍ਰਸ਼ਾਦਾ ਜੀ, ਪ੍ਰਸ਼ਾਦਾ ਬਾਈ ਜੀ, ਪ੍ਰਸ਼ਾਦਾ।
ਪ੍ਰਸ਼ਾਦੇ ਹੋਰ ਲਾ। ਸੌਰਵ ਭਗਤ ਜੀ ਸੇਵਾ ਕਰ ਰਹੇ ਨੇ।
ਦਾਲ, ਦਾਲ।
ਬਹੁਤ ਭਾਰੀ ਚੁੱਕੀ ਹੋਈ ਉਹਨਾਂ ਨੇ ਆਹ ਕੀ ਕਹਿੰਦੇ ਨੇ, ਬਾਲਟੀ।